ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹੂਗੀ, ਅਸੀਂ ਤੁਹਾਡੇ ਵਾਸਤੇ TAMANA ਬ੍ਰੈਂਡ ਦੇ ਅੱਜ ਤੋਂ ਫਿਰ ਸ਼ਰਟ ਪੀਸ ਲੈ ਕੇ ਆਏ ਹਾਂ। ਪ੍ਰਾਈਸ ਰਹੂਗੀ 150 ਤੇ 250 ਦੇ ਵਿੱਚ ਸ਼ਰਟ ਪੀਸ ਰਹਿਣ ਵਾਲੇ ਆ। ਡਿਜ਼ਾਈਨ ਤੁਹਾਨੂੰ ਦਿਖਾਵਾਂਗੇ, ਬਹੁਤ ਹੀ ਪਿਆਰੇ ਜਿਹੇ ਡਿਜ਼ਾਈਨਾਂ ਵਿੱਚ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਸ਼ਰਟ ਪੀਸ। ਕੱਟ ਰਹੂਗੀ 2.5 ਮੀਟਰ ਦੀ ਜੀ, 2.5 ਮੀਟਰ ਦੀ ਕੱਟ ਰਹੂਗੀ। TAMANA ਬ੍ਰੈਂਡ ਦੇ ਸ਼ਰਟ ਪੀਸ ਰਹਿਣਗੇ ਤੇ ਪ੍ਰਾਈਸ ਰਹੂਗੀ 150 ਤੇ 250 ਦੇ ਵਿੱਚ। ਜਿਹੜੀਆਂ ਭੈਣਾਂ ਮੇਰੇ ਪਹਿਲੀ ਵਾਰ ਚੈਨਲ ਨੂੰ ਦੇਖ ਰਹੀਆਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਜੀ। ਲਓ ਜੀ, ਚੈੱਕ ਕਰੋ, ਪਹਿਲੀ ਸ਼ਰਟ ਪੀਸ ਦੇਖੋ ਜੀ, ਬਹੁਤ ਹੀ ਪਿਆਰੀ ਜਿਹੀ ਸ਼ਰਟ ਪੀਸ ਹੈ। ਇਹ ਲੀਚੀ ਪੀਚੀ ਦੇ ਵਿੱਚ ਰਹੂਗੀ ਜੀ, ਬਿਲਕੁਲ ਸੌਫਟ ਸ਼ਰਟ ਰਹਿਣ ਵਾਲੀ ਆ, ਪਰ ਇਹਦੇ ਵਿੱਚ ਹਲਕੀ ਜਿਹੀ ਲਾਈਨ ਹੈ ਜੀ। ਇਹ ਸਿਰਫ ਸ਼ਰਟ ਤੁਹਾਨੂੰ ਦਿੱਤੀ ਜਾਊਗੀ 100 ਰੁਪਏ ਦੀ, ਠੀਕ ਹੈ ਜੀ। 100 ਰੁਪਏ ਦੀ ਸ਼ਰਟ ਦਿੱਤੀ ਜਾਣੀ ਹੈ ਜੀ, ਥੋੜੀ ਜਿਹੀ ਲਾਈਨ ਹੋਣ ਕਰਕੇ। ਤੇ ਇਹ ਲੀਚੀ ਪੀਚੀ ਦੀ ਸ਼ਰਟ ਹੈ, TAMANA ਬ੍ਰੈਂਡ ਦੀ ਰਹਿਣੀ ਹੈ, ਬਿਲਕੁਲ ਸੌਫਟ ਮੁਲਾਇਮ ਸਟੱਫ ਰਹਿਣਾ, ਬਿਲਕੁਲ ਸੌਫਟ ਮੁਲਾਇਮ ਜੀ, ਠੀਕ ਹੈ ਜੀ। ਐਦਾਂ ਦਾ ਕੋਈ ਸਟੱਫ ਨਹੀਂ ਹੈ ਕਿ ਤੁਹਾਨੂੰ ਪਾਉਣ ਵੇਅਰ ਕਰਨ ਦੇ ਵਿੱਚ ਗਰਮੀ ਆਊਗੀ, ਪਾਈ ਨਹੀਂ ਜਾਣੀ ਜੀ। ਬਿਲਕੁਲ ਸੌਫਟ ਮੁਲਾਇਮ ਸ਼ਰਟ ਰਹਿਣ ਵਾਲੀ ਹੈ ਜੀ। ਪ੍ਰਾਈਸ ਇਹਦੀ 100 ਰੁਪਏ ਰਹਿਣ ਵਾਲੀ ਹੈ ਜੀ। ਜਲਦੀ ਜਲਦੀ ਚੈੱਕ ਕਰੋ। ਚਲੋ ਅੱਜ ਦੀਆਂ ਸ਼ਰਟਾਂ, ਕਾਫੀ ਡਿਜ਼ਾਈਨ ਦੇ ਵਿੱਚ ਸ਼ਰਟ ਪੀਸ ਲੈ ਕੇ ਆਏ ਆ। ਇਹ ਵਾਲੀ ਸ਼ਰਟ ਚੈੱਕ ਕਰੋ ਜੀ, ਇਹ ਵੀ ਲੀਚੀ ਪੀਚੀ ਚ ਰਹੂਗੀ, ਬਹੁਤ ਪਿਆਰੀ ਜੀ ਮਹਿਰੂਨ ਸ਼ੇਡ ਦੇ ਵਿੱਚ ਰਹਿਣ ਵਾਲੀ ਹੈ। ਇਹਦੇ ਨਾਲ ਤੁਸੀਂ ਲੈ ਸਕਦੇ ਹੋ ਬਾਟਮ, ਫਰੰਟ ਬੈਕ ਸੇਮ ਰਹਿਣ ਵਾਲਾ ਜੀ। 2.5 ਮੀਟਰ ਦੀ ਕੱਟ 'ਚ ਸ਼ਰਟ ਰਹਿਣ ਵਾਲੀ ਹੈ। ਜੇਕਰ ਤੁਸੀਂ ਬਾਟਮ ਲੈਣੀ ਚਾਹੁੰਦੇ ਹੋ ਤਾਂ ਇਹ ਵਾਲੀ ਨਾਲ ਬਾਟਮ ਵੀ ਲੈ ਸਕਦੇ ਹੋ ਤੁਸੀਂ, ਤੇ ਪ੍ਰਾਈਸ ਇਹਦੀ 150 ਰਹਿਣ ਵਾਲੀ ਹੈ। ਬਾਟਮ ਤੁਹਾਨੂੰ ਬਿਲਕੁਲ ਪਿਓਰ ਕਾਟਨ 'ਚ ਮਿਲਣ ਵਾਲੀ ਹੈ, ਬਾਟਮ ਮਿਲੂਗੀ ਤੁਹਾਨੂੰ 200 ਦੇ ਵਿੱਚ, ਠੀਕ ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚੱਲੋ ਤੇ ਆਪਣੇ ਆਰਡਰ ਬੁੱਕ ਕਰੀ ਚੱਲੋ ਜੀ। ਅਗਲੀ ਸ਼ਰਟ ਦੇਖੋ ਜੀ, ਇਹ ਵੀ ਮਹਿਰੂਨ ਸ਼ੇਡ ਦੇ ਵਿੱਚ ਰਹਿਣੀ ਹੈ, ਲੀਚੀ ਪੀਚੀ ਦੀ ਸ਼ਰਟ ਹੈ, TAMANA ਬ੍ਰੈਂਡ ਹੈ। ਅਸੀਂ ਪਹਿਲਾਂ ਵੀ ਤੁਹਾਨੂੰ ਦਿਖਾਉਣੇ ਆ ਜੀ TAMANA ਬ੍ਰੈਂਡ ਦੀਆਂ ਸਾਰੀਆਂ ਸ਼ਰਟਾਂ। ਦੇਖੋ ਜੀ, ਆਹ ਵਾਲੀ ਸ਼ਰਟ ਚੈੱਕ ਕਰੋ ਜੀ, ਇਹਦਾ ਡਿਜ਼ਾਈਨ ਚੈੱਕ ਕਰੋ, ਮਹਿਰੂਨ ਦੇ ਵਿੱਚ ਆਊਗੀ, ਬਹੁਤ ਹੀ ਪਿਆਰੀ ਜੀ ਸ਼ਰਟ ਰਹਿਣ ਵਾਲੀ ਹੈ। ਦੇਖੋ ਜੀ, ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਰਹਿਣ ਵਾਲਾ ਇਹਦਾ। ਇਹਦੇ ਨਾਲ ਵੀ ਇਹੀ ਬਾਟਮ ਸੇਮ ਅਟੈਚ ਹੋ ਜਾਣੀ ਆ, ਥੋੜੀ ਜਿਹੀ ਸਕਿਨ ਬੇਸ ਦੇ ਵਿੱਚ। ਲਓ ਜੀ, ਪ੍ਰਾਈਸ ਇਹਦੀ ਵੀ 150 ਰੁਪਿਆ ਰਹਿਣ ਵਾਲੀ ਹੈ ਇਹ ਵਾਲੀ ਸ਼ਰਟ ਦੀ। ਚੈੱਕ ਕਰੀ ਚਲੋ ਸ਼ਰਟਾਂ ਜੀ ਅੱਜ ਦੀਆਂ, ਫਰੰਟ ਬੈਕ ਸੇਮ ਰਹਿਣ ਵਾਲਾ ਜੀ ਇਹਦਾ। ਲਓ ਜੀ, ਇਹ 150 ਦੇ ਤੁਹਾਨੂੰ ਸ਼ਰਟ ਮਿਲਣ ਵਾਲੀ ਹੈ, ਬਿਲਕੁਲ ਸਾਫ ਸੌਫਟ ਮੁਲਾਇਮ ਜੀ, ਠੀਕ ਹੈ ਜੀ। ਅਗਲਾ ਡਿਜ਼ਾਈਨ ਤੁਹਾਨੂੰ ਦਿਖਾਉਣੇ ਆ। ਲਓ ਜੀ, ਇਹ ਆਊਗੀ ਜੀ ਕਾਟਨ ਦੀ। ਇਹ ਵਾਲੀ ਸ਼ਰਟ ਦੇਖੋ ਜੀ, TAMANA ਬ੍ਰੈਂਡ ਹੈ, ਸਭ ਦੇ ਉੱਪਰ ਤੁਹਾਨੂੰ ਸਟੈਂਪ ਮਿਲਣ ਵਾਲੀ ਹੈ, TAMANA ਬ੍ਰੈਂਡ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਦੇਖੋ ਜੀ, ਲਓ ਜੀ, ਇਹ ਰਹੂਗੀ ਬਿਲਕੁਲ ਪਿਓਰ ਕਾਟਨ ਸਟੱਫ ਦੇ ਵਿੱਚ। ਇਹ ਲੀਚੀ ਪੀਚੀ ਦੀ ਸ਼ਰਟ ਸੀ, ਬਿਲਕੁਲ ਪਿਓਰ ਕਾਟਨ ਦੇ ਵਿੱਚ ਰਹਿਣ ਵਾਲੀ ਹੈ ਜੀ। ਇਹਦੀ ਪ੍ਰਾਈਸ ਰਹਿਣ ਵਾਲੀ ਹੈ 250। ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਜਿਹੇ ਡਿਜ਼ਾਈਨ ਵਿੱਚ ਦਿਖਾਈ ਹੈ ਤੁਹਾਨੂੰ ਸ਼ਰਟ। ਲਓ ਜੀ, ਇਹਦੇ ਨਾਲ ਤੁਸੀਂ ਗ੍ਰੇ ਕਲਰ ਦੇ ਵਿੱਚ ਬਾਟਮ ਵੀ ਸਾਡੇ ਕੋਲੋਂ ਬਾਈ ਕਰ ਸਕਦੇ ਹੋ, ਜਾਂ ਤੁਸੀਂ ਇਹਦੇ ਨਾਲ ਪਿੰਕਿਸ਼ ਜਿਹੀ ਬਾਟਮ ਵੀ ਲਗਾ ਸਕਦੇ ਹੋ ਜੀ।
ਦੁਪੱਟਾ ਚੈੱਕ ਕਰੋ ਜੀ, ਸਾਡੇ ਕੋਲੇ ਬਿਲਕੁਲ ਬਹੁਤ ਸੋਹਣੇ ਦੁਪੱਟੇ ਆਏ ਆ ਜੀ। ਇਹ ਬਹੁਤ ਸੌਫਟ ਮੁਲਾਇਮ ਰਹਿਣ ਵਾਲੇ ਦੁਪੱਟੇ ਤੇ ਇਹ ਵਾਲਾ ਦੁਪੱਟੇ ਆਏ ਪੀਸਾਂ ਦੇ ਵਿੱਚ। ਇਹਦੀ ਪ੍ਰਾਈਸ ਰਹੂਗੀ ਸਿਰਫ 120 ਰੁਪਏ ਦੇ ਵਿੱਚ ਤੁਸੀਂ ਇਹ ਵਾਲਾ ਦੁਪੱਟਾ ਲੈ ਸਕਦੇ ਹੋ। ਚੈੱਕ ਕਰੋ ਜੀ, ਇਹਦੇ ਨਾਲ ਸੇਮ ਔਰ ਦਾ ਦੁਪੱਟਾ ਰਹਿਣ ਵਾਲਾ ਜੀ ਤੇ ਪ੍ਰਾਈਸ ਰਹੂਗੀ ਇਹਦੀ 120 ਰੁਪਏ ਜੀ। ਦੇਖੋ ਜੀ, ਇਹਦੇ ਨਾਲ ਸੇਮ ਤੁਸੀਂ ਇਹ ਸ਼ਰਟ ਦੇ ਨਾਲ ਦੁਪੱਟਾ ਵੀ ਲੈ ਸਕਦੇ ਹੋ ਜੀ ਸਾਡੇ ਕੋਲੋਂ। ਬਾਟਮ ਵੀ ਤੁਹਾਨੂੰ ਮਿਲ ਜੂਗੀ ਜੀ, ਬਾਟਮ ਜੇ ਅਟੈਚ ਕਰਾਉਣੀ, ਬਾਟਮ ਵੀ ਤੁਹਾਨੂੰ ਅਟੈਚ ਕਰਕੇ ਦੇ ਦਾਂਗੇ ਇਹਦੇ ਨਾਲ। ਤੇ ਚੈੱਕ ਕਰੀ ਚੱਲੋ ਜੀ, ਇਹ ਵਾਲਾ ਦੁਪੱਟਾ ਤੁਹਾਨੂੰ ਦਿਖਾਇਆ ਸੀ ਇਸ ਸ਼ਰਟ ਦੇ ਨਾਲ। ਠੀਕ ਹੈ ਜੀ, ਅਗਲੀ ਸ਼ਰਟ ਚੈੱਕ ਕਰੋ ਜੀ। ਲਓ ਜੀ, ਜਿਹੜਾ ਵੀ ਦੁਪੱਟਾ ਜਿਹਦੇ ਵੀ ਨਾਲ ਮੈਚ ਹੋਇਆ, ਤੁਹਾਨੂੰ ਦੁਪੱਟੇ ਵੀ ਦਿਖਾ ਦਾਂਗੇ ਅਸੀਂ। ਲਓ, ਅਗਲੀ ਸ਼ਰਟ ਚੈੱਕ ਕਰੋ ਜੀ, ਇਹ ਲੀਚੀ ਪੀਚੀ ਦੀ ਸ਼ਰਟ ਹੈ। ਲਓ, ਇਹਦਾ ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਰਹਿਣ ਵਾਲਾ ਇਹਦਾ। ਲਓ ਜੀ, ਇਹਦੇ ਨਾਲ ਵੀ ਤੁਹਾਨੂੰ ਗ੍ਰੇ ਕਲਰ ਦੀ ਬਾਟਮ ਮਿਲ ਜੂਗੀ ਜੀ। ਗ੍ਰੇ ਕਲਰ ਦੀ ਬਾਟਮ ਤੁਸੀਂ ਲੈ ਸਕਦੇ ਹੋ ਸਾਡੇ ਕੋਲੋਂ। ਚੈੱਕ ਕਰੋ ਜੀ, ਬਹੁਤ ਸੋਹਣਾ ਡਿਜ਼ਾਈਨ ਹੈ। ਇਹਦੀ ਸ਼ਰਟ ਦੀ ਪ੍ਰਾਈਸ ਰਹਿਣ ਵਾਲੀ ਹੈ 150। ਲਓ ਜੀ, ਇਹ ਤੁਹਾਨੂੰ 150 ਦੇ ਵਿੱਚ ਸ਼ਰਟ ਪੈਣੀ ਹੈ ਜੀ। ਠੀਕ ਹੈ ਜੀ, ਅਗਲੀ ਸ਼ਰਟ ਚੈੱਕ ਕਰੋ ਜੀ। ਲਓ ਜੀ, ਇਹ ਵਾਲੀ ਸ਼ਰਟ ਚੈੱਕ ਕਰੋ ਜੀ। ਚੈੱਕ ਕਰੋ ਜੀ, ਇਹ ਲੀਚੀ ਪੀਚੀ ਦੀ ਰਹੂਗੀ ਜੀ। ਪ੍ਰਾਈਸ ਰਹੂਗਾ ਜੀ ਇਹਦਾ 150 ਤੇ ਇਹ ਵਾਲੀ ਰਹੂਗੀ ਨਾਲ ਬਾਟਮ 200 ਦੀ। ਲਓ ਜੀ, ਜਲਦੀ ਜਲਦੀ ਚੈੱਕ ਕਰੀ ਚੱਲੋ। ਡਿਜ਼ਾਈਨ ਸ਼ਰਟਾਂ ਦੇ ਫਰੰਟ ਤੇ ਬੈਕ ਸੇਮ ਰਹਿਣ ਵਾਲੀ ਹੈ ਜੀ। ਅਸੀਂ ਜ਼ਿਆਦਾ ਨਹੀਂ ਦਿਖਾਉਂਦੇ ਬੈਕ, ਕਿਉਂਕਿ ਵੀਡੀਓ ਸ਼ਰਟ ਪੀਸ ਕਾਫੀ ਹੈ ਤੇ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਹੈ। ਜਲਦੀ ਜਲਦੀ ਚੈੱਕ ਕਰੀ ਚੱਲੋ ਸ਼ਰਟਾਂ ਅੱਜ ਦੀਆਂ। ਦੇਖੋ ਜੀ, ਲਓ ਜੀ, ਆਹ ਸ਼ਰਟ ਚੈੱਕ ਕਰੋ ਜੀ, ਇਹ ਵੀ ਲੀਚੀ ਪੀਚੀ ਜੀ ਰਹਿਣੀ ਹੈ। ਲਓ ਜੀ, ਇਹ ਵੀ ਲੀਚੀ ਪੀਚੀ ਦੀ ਸ਼ਰਟ ਰਹਿਣੀ ਆ ਤੇ ਇਹਦੇ ਨਾਲ ਤੁਸੀਂ ਬਾਟਮ ਵੀ ਲੈ ਸਕਦੇ ਹੋ। ਲਓ ਜੀ, ਇਹ ਲੈ ਸਕਦੇ ਹੋ ਨਾਲ same matching bottom, same matching bottom ਲੈ ਸਕਦੇ ਹੋ ਜੀ। ਸ਼ਰਟਾਂ ਚੈੱਕ ਕਰੀ ਚੱਲੋ ਅੱਜ ਦੀਆਂ, ਨਾਲ ਬਾਟਮਾਂ ਵੀ ਤੁਹਾਨੂੰ ਮਿਲ ਜਾਣੀਆਂ। ਇਹ ਵਾਲੀ ਰਹੂਗੀ ਜੀ ਕਾਟਨ ਦੀ। ਲਓ, ਇਹ ਬਿਲਕੁਲ ਪਿਓਰ ਕਾਟਨ ਦੀ ਸ਼ਰਟ ਰਹਿਣੀ ਆ ਜੀ। ਚੈੱਕ ਕਰੋ, ਲਓ ਇਹਦਾ ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਰਹਿਣ ਵਾਲਾ ਤੇ ਇਹਦੇ ਨਾਲ ਰਹਿਣੀ ਆ ਜੀ ਬਾਟਮ। ਲਓ, ਇਹ ਵਾਲੀ ਤੁਸੀਂ ਨਾਲ ਲੈ ਸਕਦੇ ਹੋ ਮੈਚਿੰਗ ਬਾਟਮ। ਠੀਕ ਹੈ ਜੀ, ਪ੍ਰਾਈਸ ਇਹਦੀ ਰਹਿਣੀ ਆ ਸ਼ਰਟ ਦੀ 250। ਠੀਕ ਹੈ ਜੀ, ਇਹ ਸ਼ਰਟ ਦੀ ਪ੍ਰਾਈਸ 250 ਰਹਿਣੀ ਆ ਜੀ ਤੇ ਬਾਟਮ ਰਹਿਣੀ ਆ 200 ਦੀ ਜੀ। ਠੀਕ ਹੈ ਜੀ, ਅਗਲੀ ਸ਼ਰਟ ਚੈੱਕ ਕਰੋ ਜੀ। ਅਗਲੀ ਸ਼ਰਟ ਚੈੱਕ ਕਰੋ ਜੀ। ਲਓ, ਇਹ ਵਾਲੀ ਸ਼ਰਟ ਚੈੱਕ ਕਰੋ, ਬਹੁਤ ਹੀ ਪਿਆਰੀ ਜੀ ਸ਼ਰਟ ਰਹਿਣ ਵਾਲੀ ਹੈ। ਲਓ, ਕਾਟਨ ਦੀ ਸ਼ਰਟ ਰਹਿਣ ਵਾਲੀ ਹੈ, ਬਿਲਕੁਲ ਪਿਓਰ ਕਾਟਨ ਦੀ ਤੇ ਇਹ ਨਾਲ ਤੁਸੀਂ ਲੈ ਸਕਦੇ ਹੋ ਦੁਪੱਟਾ ਤੇ ਇਹ ਵਾਲੀ ਰਹੂਗੀ ਜੀ ਬਾਟਮ। ਇਹ ਬਾਟਮ ਲੈ ਸਕਦੇ ਹੋ, 200 ਦੀ ਤੁਹਾਨੂੰ ਬਾਟਮ ਪੈਣੀ ਆ। ਸ਼ਰਟ ਰਹਿਣੀ 250 ਦੀ, 120 ਦਾ ਦੁਪੱਟਾ ਪੈਣ ਵਾਲਾ ਜੀ। ਦੇਖੋ, ਇਹ ਨਾਲ ਤੁਸੀਂ ਦੁਪੱਟਾ ਵੀ ਲੈ ਸਕਦੇ ਹੋ। ਠੀਕ ਹੈ ਜੀ, ਚੈੱਕ ਕਰੋ ਜੀ ਅੱਜ ਦੇ ਸ਼ਰਟ ਪੀਸ ਬਹੁਤ ਹੀ ਪਿਆਰੇ ਜੀ, ਬਿਲਕੁਲ ਪਿਓਰ ਕਾਟਨ ਦੀ ਸ਼ਰਟ ਹੈ ਜੀ ਇਹ ਤੇ ਨਾਲ ਹੀ ਤੁਹਾਨੂੰ ਬਾਟਮ ਦਿਖਾਤੀ ਹੈ ਤੇ ਨਾਲ ਹੀ ਤੁਹਾਨੂੰ ਦਿਖਾਤਾ ਜੀ ਦੁਪੱਟਾ। ਠੀਕ ਹੈ ਜੀ, ਅਗਲੀ ਸ਼ਰਟ ਦੇਖੋ।
ਇਹ ਵਾਲੀ ਸ਼ਰਟ ਤੁਹਾਨੂੰ ਪਹਿਲਾਂ ਦਿਖਾਤੀ ਸੀ ਜੀ ਅਸੀਂ, ਓਪਨ ਕਰਕੇ ਬਾਟਮ ਨਹੀਂ ਦਿਖਾਈ ਸੀ। ਇਹ ਵਾਲੀ ਨਾਲ ਇਹਦੇ ਤੁਸੀਂ ਲੈ ਸਕਦੇ ਹੋ ਬਾਟਮ ਐਦਾਂ ਮੈਚਿੰਗ ਕਰਕੇ ਜੀ। ਲਓ ਜੀ, ਠੀਕ ਹੈ ਜੀ, ਪ੍ਰਾਈਸ ਸ਼ਰਟ ਦੀ ਰਹਿਣੀ ਹੈ 150। ਅਗਲੀ ਸ਼ਰਟ ਚੈੱਕ ਕਰੋ। ਲਓ, ਇਹ ਵੀ ਸ਼ਰਟ ਤੁਹਾਨੂੰ 150 ਦੀ ਪੈਣ ਵਾਲੀ ਹੈ। ਡਿਜ਼ਾਈਨ, ਪ੍ਰਿੰਟ, ਜਿਨ੍ਹਾਂ ਕੋਲੇ ਸ਼ਰਟਾਂ ਪਹੁੰਚੀਆਂ, ਬਾਏ ਕੀਤੀਆਂ, ਸਭ ਨੂੰ ਪਤਾ ਹੋਣਾ ਵੀ ਬਹੁਤ ਜ਼ਿਆਦਾ ਸੌਫਟ ਸਟੱਫ ਹੈ 150 ਵਾਲੀ ਸ਼ਰਟ ਦਾ ਵੀ। ਲਓ ਜੀ, 150 ਵਾਲੀ ਸ਼ਰਟ ਦਾ ਵੀ ਬਹੁਤ ਸੌਫਟ ਸਟੱਫ ਹੈ ਜੀ। ਲਓ ਜੀ, ਆਹ ਰਹੂਗੀ ਜੀ ਇਹਦੇ ਨਾਲ ਸ਼ਰਟ ਤੇ ਇਹ ਨਾਲ ਲੈ ਸਕਦੇ ਹੋ ਤੁਸੀਂ ਇਹਦੇ ਨਾਲ ਦੁਪੱਟਾ, ਠੀਕ ਹੈ ਜੀ। ਤੇ ਨਾਲ ਤੁਸੀਂ ਲਗਾ ਸਕਦੇ ਹੋ ਇਹਦੇ ਬਾਟਮ। ਲਓ, ਆਹ ਗ੍ਰੇ ਜਿਹੇ ਕਲਰ 'ਚ ਲਗਾ ਸਕਦੇ ਹੋ ਬਾਟਮ, ਠੀਕ ਹੈ ਜੀ। ਚੈੱਕ ਕਰੋ, ਇਹ ਨਾਲ ਤੁਸੀਂ ਦੁਪੱਟਾ ਵੀ ਲੈ ਸਕਦੇ ਹੋ। ਠੀਕ ਹੈ ਜੀ, ਅਗਲੀ ਸ਼ਰਟ ਚੈੱਕ ਕਰੋ। ਲਓ ਜੀ, ਆਹ ਵਾਲੀ ਸ਼ਰਟ ਦਾ ਡਿਜ਼ਾਈਨ ਦੇਖੋ, ਇਹ ਵੀ ਰਹੂਗੀ ਲੀਚੀ ਪੀਚੀ ਦੀ ਸ਼ਰਟ। ਲਓ, ਇਹ ਵਾਲੀ ਰਹੂਗੀ, ਇਹਦੇ ਨਾਲ ਬਾਟਮ ਲਗਾਈ ਅਸੀਂ, ਠੀਕ ਹੈ ਜੀ, ਇਹ ਬਾਟਮ ਲਗਾਈ ਹੈ। ਪ੍ਰਾਈਸ ਇਹਦੀ ਰਹਿਣੀ ਹੈ 150, ਬਾਟਮ ਰਹਿਣੀ ਹੈ 200 ਦੀ। ਤੇ ਇਹ ਵਾਲਾ ਦੁਪੱਟਾ ਜੀ, ਇਹਦੇ ਨਾਲ ਵੀ ਤੁਸੀਂ ਮੈਚ ਕਰਕੇ ਲੈ ਸਕਦੇ ਹੋ, ਸੇਮ ਮੈਚਿੰਗ ਦੁਪੱਟਾ ਰਹਿਣਾ ਇਹਦੇ ਨਾਲ ਵੀ, ਠੀਕ ਹੈ ਜੀ। ਜੇ ਉਹਦੇ ਨਾਲ ਨਹੀਂ ਲੈਣਾ, ਇਹਦੇ ਨਾਲ ਲੈ ਸਕਦੇ ਹੋ। 120 ਦਾ ਦੁਪੱਟਾ ਪੈਣ ਵਾਲਾ ਤੁਹਾਨੂੰ। ਪੱਟੀ ਲੱਗੀ ਲਗਾਈ ਹੈ ਜੀ, ਫਿਨਿਸ਼ਿੰਗ ਨਾਲ ਪੂਰੀ ਪੱਟੀ ਲੱਗੀ ਹੋਈ ਹੈ ਦੁਪੱਟੇ ਤੇ। ਲਓ, ਇਹ ਵਾਲੀ ਸ਼ਰਟ ਦੇਖੋ ਜੀ, ਚੈੱਕ ਕਰੋ ਜੀ ਆਹ ਵਾਲੀ ਸ਼ਰਟ ਦਾ ਡਿਜ਼ਾਈਨ। ਇਹ ਬਹੁਤ ਹੀ ਪਿਆਰੀ ਜੀ ਸ਼ਰਟ ਰਹਿਣੀ ਹੈ ਕਾਫੀ ਬੇਸ ਦੇ ਵਿੱਚ। ਇਹ ਨਾਲ ਰਹਿਣੀ ਹੈ ਜੀ ਬਾਟਮ, ਇਹ ਬਾਟਮ ਲਗਾ ਸਕਦੇ ਹੋ ਨਾਲ। ਤੇ ਜੇਕਰ ਤੁਸੀਂ ਕਾਫੀ ਕਲਰ ਦਾ ਦੁਪੱਟਾ ਲੈਣਾ ਤੇ ਨਾਲ ਇਹ ਵਾਲਾ ਕਾਫੀ ਕਲਰ ਦਾ ਦੁਪੱਟਾ ਵੀ ਲੈ ਸਕਦੇ ਹੋ ਜੀ। ਇਹ ਵਾਲਾ ਰਹੂਗਾ ਜੀ ਕਾਫੀ ਕਲਰ ਦਾ ਦੁਪੱਟਾ। ਸ਼ਰਟ ਰਹਿਣੀ ਆ 150। ਅਗਲੀ ਸ਼ਰਟ ਦੇਖੋ ਜੀ, ਇਹ ਵੀ ਲੀਚੀ ਪੀਚੀ ਦੀ ਸ਼ਰਟ ਰਹਿਣੀ ਆ ਜੀ। ਲਓ, ਇਹ ਲੀਚੀ ਪੀਚੀ ਦੀ ਸ਼ਰਟ ਰਹਿਣੀ ਆ ਜੀ, ਬਹੁਤ ਹੀ ਪਿਆਰੀ ਜੀ ਸ਼ਰਟ ਰਹਿਣ ਵਾਲੀ ਹੈ। ਇਹ ਨਾਲ ਲੈ ਸਕਦੇ ਹੋ ਜੀ ਬਾਟਮ ਇਹਦੇ ਨਾਲ। ਲਓ, ਤੇ ਦੁਪੱਟਾ ਲੈ ਸਕਦੇ ਹੋ ਨਾਲ ਸੇਮ। ਲਓ ਜੀ, ਇਹ ਨਾਲ ਲੈ ਸਕਦੇ ਹੋ ਦੁਪੱਟਾ ਜੀ, ਠੀਕ ਹੈ ਜੀ। ਲੈਮਨ ਕਲਰ ਦਾ ਦੁਪੱਟਾ ਲੈ ਸਕਦੇ ਹੋ। ਜੇਕਰ ਤੁਸੀਂ ਪੀਚ ਕਲਰ ਦਾ ਦੁਪੱਟਾ ਲਾਉਣਾ ਤਾਂ ਪੀਚ ਕਲਰ ਦਾ ਲੈ ਸਕਦੇ ਹੋ ਜੀ। ਦੇਖੋ ਜੀ, ਵੈਸੇ ਲੈਮਨ ਬਹੁਤ ਪਿਆਰਾ ਲੱਗਦਾ। ਤੇ ਸ਼ਰਟ ਰਹਿਣੀ ਆ ਜੀ 150। ਅਗਲੀ ਸ਼ਰਟ ਦੇਖੋ ਜੀ। ਲਓ ਜੀ, ਪ੍ਰਾਈਸ ਰਹਿਣੀ ਅੱਜ ਸਿਰਫ 150 ਸ਼ਰਟਾਂ ਦੀ। ਜਲਦੀ ਜਲਦੀ ਚੈੱਕ ਕਰੀ ਚੱਲੋ ਜੀ, ਟਾਈਮ ਹੋ ਜਾਂਦਾ ਜ਼ਿਆਦਾ, ਵੀਡੀਓ ਬਣ ਜਾਂਦੀ ਹੈ ਲੰਬੀ। ਤੇ ਲਓ ਜੀ, ਆਹ ਨਾਲ ਲੈ ਸਕਦੇ ਹੋ ਤੁਸੀਂ ਇਹਦੇ ਨਾਲ ਬਾਟਮ ਜੀ, ਇਹਦੀ ਵੀ ਪ੍ਰਾਈਸ ਰਹਿਣੀ ਹੈ 150 ਜੀ।
ਜਲਦੀ ਜਲਦੀ ਦਿਖਾਵਾਂਗੇ ਤੁਹਾਨੂੰ ਅੱਜ ਦੀਆਂ ਸ਼ਰਟਾਂ। ਤੇ ਆਹ ਵਾਲੀ ਸ਼ਰਟ ਚੈੱਕ ਕਰੋ ਜੀ। ਲਓ, ਇਹ ਵੀ ਬਹੁਤ ਪਿਆਰੇ ਜਿਹੇ ਡਿਜ਼ਾਈਨ 'ਚ ਬਣੀ ਹੋਈ ਹੈ। ਇਹਦੀ ਪ੍ਰਾਈਸ ਵੀ 150 ਹੀ ਰਹਿਣੀ ਆ। ਚੈੱਕ ਕਰੋ ਜੀ ਡਿਜ਼ਾਈਨ ਸ਼ਰਟ ਦਾ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ। ਤੇ ਇਹ ਵਾਲੀ ਲੈ ਸਕਦੇ ਹੋ ਤੁਸੀਂ ਇਹਦੇ ਨਾਲ ਬਾਟਮ। ਲਓ, ਇਹ ਲੈ ਸਕਦੇ ਹੋ ਨਾਲ ਬਾਟਮ ਜੀ ਇਹਦੇ। ਠੀਕ ਹੈ ਜੀ, ਬਹੁਤ ਪਿਆਰਾ ਡਿਜ਼ਾਈਨ ਹੈ ਇਹ ਵਾਲੀ ਸ਼ਰਟ ਦਾ। ਤੇ ਅਗਲੀ ਸ਼ਰਟ ਦਿਖਾਵਾਂਗੇ, ਇਹ ਆਉਣੀ ਹੈ ਜੀ ਕਾਟਨ ਦੇ ਵਿੱਚ। ਲਓ, ਇਹ ਵਾਲਾ ਡਿਜ਼ਾਈਨ ਦੇਖੋ, TAMANA ਬ੍ਰਾਂਡ ਆ, ਸਭ ਦੇ ਉੱਪਰ ਸਟੈਂਪ ਮਿਲਣ ਵਾਲੀ ਆ। ਇਹ ਬਿਲਕੁਲ ਪਿਓਰ ਕਾਟਨ ਦੇ ਵਿੱਚ ਰਹਿਣੀ ਹੈ। ਇਹ ਨਾਲ ਲੈ ਸਕਦੇ ਹੋ 2 ਮੀਟਰ ਦੀ ਤੁਹਾਨੂੰ ਇਹਦੇ ਨਾਲ ਬਾਟਮ ਮਿਲੂਗੀ ਜੀ। ਠੀਕ ਹੈ ਜੀ, 2 ਮੀਟਰ ਦੀ ਬਾਟਮ ਮਿਲੂਗੀ ਤੇ ਆਹ ਦੁਪੱਟਾ ਲਗਾ ਲਓ ਜੀ, ਇਹ ਤਾਂ ਸੇਮ ਹੀ ਹੈ ਇਹਦੇ ਨਾਲ, ਦੇਖੋ। ਠੀਕ ਹੈ ਜੀ, ਤੇ 2 ਮੀਟਰ ਦੀ ਮਿਲਣੀ ਇਹਦੇ ਨਾਲ ਤੁਹਾਨੂੰ ਬਾਟਮ। ਤੇ ਪ੍ਰਾਈਸ ਇਹ ਸ਼ਰਟ ਦੀ ਰਹਿਣੀ ਹੈ ਜੀ 250। ਲਓ, ਆਹ ਵਾਲੀ ਸ਼ਰਟ ਦੇਖੋ ਜੀ, ਇਹਦਾ ਵੀ ਡਿਜ਼ਾਈਨ ਬਹੁਤ ਪਿਆਰਾ ਰਹਿਣ ਵਾਲਾ ਹੈ। ਲਓ, ਇਹ ਵਾਲੀ ਸ਼ਰਟ ਦੇਖੋ ਜੀ, ਬਹੁਤ ਪਿਆਰਾ ਡਿਜ਼ਾਈਨ ਹੈ ਇਹਦਾ। ਇਹ ਨਾਲ ਲੈ ਸਕਦੇ ਹੋ ਤੁਸੀਂ ਇਹ ਨਾਲ ਬਾਟਮ। ਚੈੱਕ ਕਰੋ ਜੀ, ਪ੍ਰਾਈਸ ਰਹਿਣੀ ਆ ਜੀ ਇਹ ਵਾਲੀ ਸ਼ਰਟ ਦੀ 250 ਤੇ ਬਾਟਮ ਰਹਿਣੀ ਆ 200 ਦੀ, 450 ਦੇ ਵਿੱਚ ਤੁਹਾਡਾ ਸੂਟ ਬਣ ਜਾਣਾ, ਬਹੁਤ ਹੀ ਡਿਜੀਟਲ ਪ੍ਰਿੰਟ ਦੇ ਵਿੱਚ। ਠੀਕ ਹੈ ਜੀ, ਅਗਲੀ ਸ਼ਰਟ ਦੇਖੋ ਜੀ, ਇਹ ਵੀ ਬਿਲਕੁਲ ਪਿਓਰ ਕਾਟਨ ਦੇ ਵਿੱਚ ਹੀ ਰਹਿਣ ਵਾਲੀ ਹੈ। ਲਓ, ਬਿਲਕੁਲ ਪਿਓਰ ਕਾਟਨ ਦੇ ਵਿੱਚ ਰਹਿਣੀ ਆ। ਇਹ ਵਾਲੀ ਰਹਿਣੀ ਆ ਜੀ ਇਹਦੇ ਨਾਲ ਬਾਟਮ। ਲਓ ਜੀ, ਇਹ ਵਾਲੀ ਰਹਿਣੀ ਆ ਬਾਟਮ ਜੀ, ਇਹ ਨਾਲ ਲੈ ਸਕਦੇ ਹੋ ਬਾਟਮ। ਪ੍ਰਾਈਸ ਰਹਿਣੀ ਆ ਜੀ ਇਹਦੀ ਪ੍ਰਾਈਸ ਜੀ ਰਹਿਣੀ ਆ ਜੀ ਸਿਰਫ 250। 250 ਦੇ ਵਿੱਚ ਤੁਸੀਂ ਇਹ ਵਾਲਾ ਲੈ ਸਕਦੇ ਹੋ ਸਾਡੇ ਕੋਲੋਂ ਸ਼ਰਟ ਪੀਸ। ਅਗਲੀ ਸ਼ਰਟ ਚੈੱਕ ਕਰੋ। ਲਓ ਜੀ, ਇਹ ਵਾਲੀ ਸ਼ਰਟ ਚੈੱਕ ਕਰੋ ਜੀ, ਇਹ ਵੀ ਬਿਲਕੁਲ ਪਿਓਰ ਕਾਟਨ ਦੇ ਵਿੱਚ ਰਹਿਣੀ ਆ। ਲਓ ਜੀ, ਇਹ ਨਾਲ ਲੈ ਸਕਦੇ ਹੋ ਤੁਸੀਂ ਇਹਦੇ ਨਾਲ ਬਾਟਮ, ਇਹ ਨਾਲ ਬਾਟਮ ਰਹੂਗੀ ਜੀ। ਤੇ ਪ੍ਰਾਈਸ ਰਹਿਣੀ ਆ ਜੀ ਇਹਦੀ ਸਿਰਫ 250। 250 ਦੇ ਵਿੱਚ ਤੁਸੀਂ ਇਹ ਵਾਲੀ ਲੈ ਸਕਦੇ ਹੋ ਜੀ ਸ਼ਰਟ ਤੇ ਬਾਟਮ ਰਹਿਣੀ ਹੈ 200 ਦੀ ਜੀ। ਦੁਪੱਟੇ ਸਾਡੇ ਕੋਲੇ ਹੋਰ ਵੀ, ਉਹ ਵੀ ਤੁਹਾਨੂੰ ਦਿਖਾ ਦਾਂਗੇ। ਕਈ ਵਾਰੀ ਦੁਪੱਟੇ ਨਹੀਂ ਵੀ ਨਾਲ ਮੈਚ ਹੁੰਦੇ, ਅਲੱਗ ਤੋਂ ਦਿਖਾ ਦਾਂਗੇ ਜੀ ਦੁਪੱਟੇ ਜਿਹੜੇ ਪਏ ਆ। ਜੇਕਰ ਤੁਸੀਂ ਇਕੱਲੇ ਦੁਪੱਟੇ ਲੈਣੇ ਚਾਹੁੰਦੇ ਆ ਤਾਂ ਦੁਪੱਟੇ ਵੀ ਲੈ ਸਕਦੇ ਹੋ। ਇਹ ਵਾਲੀ ਸ਼ਰਟ ਦੇਖੋ ਜੀ, ਇਹ ਵਾਈਨ ਸ਼ੇਡ ਦੇ ਵਿੱਚ ਆਊਗੀ। ਇਹ ਸ਼ਰਟ ਦੀ ਪ੍ਰਾਈਸ ਰਹਿਣੀ ਆ 150। ਇਹਦੇ ਨਾਲ ਤੁਹਾਨੂੰ ਦੁਪੱਟਾ ਵੀ ਦਿਖਾ ਦਿੰਦੇ ਆ। ਲਓ ਜੀ, ਇਹ ਵਾਲੀ ਰਹੂਗੀ ਜੀ ਇਹਦੇ ਨਾਲ ਬਾਟਮ, ਇਹ ਬਾਟਮ ਰਹਿਣ ਵਾਲੀ ਹੈ ਜੀ।
ਪ੍ਰਾਈਸ ਰਹਿਣੀ ਹੈ ਜੀ ਇਹ ਸ਼ਰਟ ਦੀ 150। ਆਹ ਵਾਲੀ ਸ਼ਰਟ ਦੇਖੋ ਜੀ, ਲਓ, ਇਹ ਵੀ ਬਹੁਤ ਪਿਆਰੀ ਜੀ ਸ਼ਰਟ ਰਹਿਣ ਵਾਲੀ ਹੈ। ਚੈੱਕ ਕਰੋ ਜੀ, ਡਿਜ਼ਾਈਨ ਦੇਖੋ ਸ਼ਰਟ ਦਾ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ। ਪ੍ਰਾਈਸ ਰਹੂਗਾ 150 ਤੇ ਇਹ ਨਾਲ ਲੈ ਸਕਦੇ ਹੋ ਤੁਸੀਂ ਬਾਟਮ। ਲਓ ਜੀ, ਇਹ ਬਾਟਮ ਲੈ ਸਕਦੇ ਹੋ ਨਾਲ ਤੇ ਪ੍ਰਾਈਸ ਇਹਦਾ ਰਹਿਣਾ 150 ਜੀ। ਇਹ ਵਾਲੀ ਸ਼ਰਟ ਦੇਖੋ ਜੀ, ਇਹਦਾ ਵੀ ਡਿਜ਼ਾਈਨ ਬਹੁਤ ਸੋਹਣਾ ਰਹਿਣ ਵਾਲਾ। ਲਓ, ਪ੍ਰਾਈਸ ਰਹਿਣੀ ਹੈ ਜੀ 150 ਤੇ ਇਹ ਵਾਲੀ ਰਹੂਗੀ ਜੀ ਨਾਲ ਬਾਟਮ। ਚੈੱਕ ਕਰੋ ਜੀ, ਇਹ ਬਾਟਮ ਲਗਾਈ ਹੈ, ਪ੍ਰਾਈਸ ਰਹਿਣਾ 150 ਜੀ। 350 ਦੇ ਵਿੱਚ ਹੀ ਤੁਹਾਡਾ ਸੂਟ ਬਣ ਜਾਣਾ ਜੀ ਕਾਟਨ ਦਾ। ਤੇ ਇਹ ਆਊਗੀ ਜੀ ਬਲੈਕ ਸ਼ਰਟ, ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਰਹਿਣ ਵਾਲਾ ਇਹ ਵਾਲੀ ਸ਼ਰਟ ਦਾ। ਲਓ ਚੈੱਕ ਕਰੋ, 150 ਰੁਪਏ ਦੀ ਪ੍ਰਾਈਸ ਰਹੂਗੀ ਜੀ। ਲਓ ਚੈੱਕ ਕਰੋ ਜੀ, 150 ਪ੍ਰਾਈਸ ਰਹਿਣਾ ਤੇ ਇਹ ਨਾਲ ਲਗਾ ਲਓ ਇਹਦੇ ਬਾਟਮ। ਦੇਖੋ ਜੀ, ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਬਲੈਕ ਇਹਨਾਂ ਦੁਪੱਟਾ ਵੀ ਤੁਹਾਨੂੰ ਮਿਲ ਜਾਣਾ ਜੀ। ਇੱਦਾਂ ਬਲੈਕ ਦੁਪੱਟਾ ਮਿਲ ਜੂਗਾ ਜੀ, ਬਹੁਤ ਸੋਹਣਾ ਦੁਪੱਟਾ, ਨਾਲ ਫਿਨਿਸ਼ਿੰਗ ਪੱਟੀ ਲੱਗੀ ਹੋਈ ਦੁਪੱਟੇ ਦੇ। ਠੀਕ ਹੈ ਜੀ। ਲਓ, ਇਹ ਨਾਲ ਦਿਖਾਤੀ ਬਾਟਮ ਤੁਹਾਨੂੰ 200 ਦੀ। ਤੇ ਅਗਲੀ ਸ਼ਰਟ ਦੇਖੋ ਜੀ, ਲਓ ਇਹ ਵਾਲੀ ਸ਼ਰਟ ਲਓ, ਇਹ ਵੀ ਬਲੈਕ ਦੇ ਵਿੱਚ ਰਹਿਣੀ ਹੈ। ਲਓ ਚੈੱਕ ਕਰੋ ਜੀ, ਆਹ ਵਾਲੀ ਸ਼ਰਟ ਚੈੱਕ ਕਰੋ ਜੀ, ਬਹੁਤ ਪਿਆਰੀ ਜੀ ਸ਼ਰਟ ਹੈ ਤੇ ਇਹਦੇ ਨਾਲ ਰਹਿਣੀ ਹੈ ਜੀ ਇਹ ਵਾਲੀ ਬਾਟਮ। ਦੇਖੋ, ਇਹਦੇ ਨਾਲ ਲਗਾ ਲਓ ਜੀ ਬਲੈਕ ਦੁਪੱਟਾ। ਲਓ ਜੀ, ਇਹ ਬਲੈਕ ਰਹੂਗਾ ਜੀ ਦੁਪੱਟਾ। ਠੀਕ ਹੈ ਜੀ, ਪ੍ਰਾਈਸ ਰਹਿਣੀ ਹੈ ਸ਼ਰਟ ਦੀ 150। ਅਗਲੀ ਸ਼ਰਟ ਦੇਖੋ ਜੀ, ਲਓ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਦੇ ਵਿੱਚ ਰਹਿਣ ਵਾਲੀ ਹੈ ਸ਼ਰਟ। ਸ਼ਰਟਾਂ ਬਹੁਤ ਹੈ, ਵੀਡੀਓ ਥੋੜੀ ਲੰਬੀ ਹੋ ਜਾਂਦੀ ਹੈ ਜੀ। ਲਓ ਚੈੱਕ ਕਰੋ ਜੀ, ਆਹ ਵਾਲਾ ਡਿਜ਼ਾਈਨ ਸ਼ਰਟ ਦਾ ਤੇ ਇਹ ਨਾਲ ਲਗਾ ਸਕਦੇ ਹੋ ਤੁਸੀਂ ਇਹਦੇ ਨਾਲ ਬਾਟਮ ਜੀ। ਲਓ ਜੀ, ਬਾਟਮ ਰਹਿਣੀ 200 ਦੀ ਤੇ ਸ਼ਰਟ ਰਹਿਣੀ ਹੈ 150 ਦੀ ਜੀ। ਸ਼ਰਟਾਂ ਦੇ ਉੱਪਰ ਆਫਰ ਲਗਾਤਾ ਤੁਹਾਨੂੰ ਅੱਜ, ਤੁਸੀਂ ਜਿੰਨੀਆਂ ਮਰਜ਼ੀ ਸ਼ਰਟਾਂ ਲੈ ਸਕਦੇ ਹੋ, ਡਿਜ਼ਾਈਨ ਬਹੁਤ ਸੋਹਣੇ ਰਹਿਣੇ ਆ ਜੀ। ਆਹ ਵਾਲੀ ਸ਼ਰਟ ਚੈੱਕ ਕਰੋ ਜੀ, ਲਓ ਇਹਦਾ ਵੀ ਡਿਜ਼ਾਈਨ ਬਹੁਤ ਪਿਆਰਾ ਜੀ। ਲਓ ਚੈੱਕ ਕਰੋ ਜੀ, ਬਹੁਤ ਪਿਆਰਾ ਡਿਜ਼ਾਈਨ ਰਹਿਣ ਵਾਲਾ। ਇਹ ਨਾਲ ਲੈ ਸਕਦੇ ਹੋ ਤੁਸੀਂ ਇਹ ਨਾਲ ਬਾਟਮ ਜੀ। ਜੇ ਇਦਾਂ ਦੁਪੱਟਾ ਲੈਣਾ ਚਾਹੁੰਦੇ ਹੋ, ਪਿੰਕ ਪੀਚ ਜਾਂ ਦੁਪੱਟਾ ਵੀ ਲੈ ਸਕਦੇ ਹੋ ਜਾਂ ਬਲੈਕ ਲੈ ਲਓ ਜੀ। ਠੀਕ ਹੈ ਜੀ, ਬਲੈਕ ਦੁਪੱਟਾ ਵੀ ਲੈ ਸਕਦੇ ਹੋ ਤੁਸੀਂ।
ਇਹ ਵਾਲੀ ਸ਼ਰਟ ਦੇਖੋ, ਇਹਦਾ ਵੀ ਡਿਜ਼ਾਈਨ ਬਹੁਤ ਸੋਹਣਾ ਰਹਿਣ ਵਾਲਾ ਹੈ। ਲਓ ਜੀ, ਡਿਜ਼ਾਈਨ ਚੈੱਕ ਕਰੋ ਸ਼ਰਟ ਦਾ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਰਹਿਣ ਵਾਲਾ ਜੀ ਇਹਦਾ। ਤੇ ਇਹ ਨਾਲ ਲੈ ਸਕਦੇ ਹੋ ਤੁਸੀਂ ਦੁਪੱਟਾ। ਇੱਕ ਸਾਡੇ ਕੋਲ ਦੁਪੱਟਾ ਜੀ ਬਹੁਤ ਹੀ ਪਿਆਰਾ ਜਿਹਾ, ਉਹ ਵੀ ਦਿਖਾਵਾਂਗੇ ਤੁਹਾਨੂੰ। ਇਹ ਸ਼ਰਟ ਦਾ ਡਿਜ਼ਾਈਨ ਦੇਖੋ, ਬਹੁਤ ਪਿਆਰਾ ਡਿਜ਼ਾਈਨ ਹੈ ਜੀ। ਤੇ ਬਲੈਕ ਨਾਲ ਲੈ ਸਕਦੇ ਹੋ ਬਾਟਮ ਤੁਸੀਂ, ਠੀਕ ਹੈ ਜੀ। ਜਿਗ ਜੈਗ ਦੇ ਵਿੱਚ ਸ਼ਰਟ ਬਣੀ ਹੋਈ ਹੈ। ਇੱਕ ਸਾਡੇ ਕੋਲ ਦੁਪੱਟਾ ਜੀ ਇਹ ਵਾਲਾ ਦੇਖੋ, ਬਹੁਤ ਪਿਆਰਾ ਦੁਪੱਟਾ ਰਹਿਣ ਵਾਲਾ ਜੀ ਇਹ। ਇਹ ਹੈਗਾ ਜੀ ਜੂਟ ਦੇ ਵਿੱਚ ਬਣਿਆ ਹੋਇਆ, ਚੈੱਕ ਕਰੋ ਜੀ ਦੁਪੱਟਾ ਦੇਖੋ ਜੀ, ਕਿੰਨਾ ਪਿਆਰਾ ਦੁਪੱਟਾ। ਦੇਖੋ, ਬਰਬਰੀ ਜੂਟ ਦੇ ਵਿੱਚ ਦੁਪੱਟਾ ਬਣਿਆ ਹੋਇਆ, ਪੂਰਾ ਵਰਕ ਹੈ ਦੁਪੱਟੇ ਤੇ। ਦੇਖੋ ਜੀ, ਬਹੁਤ ਜ਼ਿਆਦਾ ਵਰਕ ਹੈ ਤੇ ਦੁਪੱਟਾ ਵੀ ਬਹੁਤ ਪਿਆਰਾ ਜੀ। ਤੁਸੀਂ ਕੋਈ ਸੂਟ ਲੈ ਲਓ ਜੀ ਕਾਫੀ 'ਚ, ਠੀਕ ਹੈ, ਉਹਦੇ ਉੱਪਰ ਵਰਕ ਕਰਵਾ ਲਓ ਤੇ ਉਹਦੇ ਨਾਲ ਲੈ ਲਓ ਦੁਪੱਟਾ, ਬਹੁਤ ਪਿਆਰਾ ਦੁਪੱਟਾ ਰਹਿਣ ਵਾਲਾ। ਇਹ ਵਾਲੇ ਦੁਪੱਟੇ ਦੀ ਪ੍ਰਾਈਸ ਰਹਿਣੀ ਹੈ 250 ਰੁਪਏ। 250 ਦੇ ਵਿੱਚ ਤੁਸੀਂ ਇਹ ਵਾਲਾ ਦੁਪੱਟਾ ਲੈ ਸਕਦੇ ਹੋ। ਸਾਨੂੰ ਪੂਰਾ ਵਰਕ ਹੈ ਦੁਪੱਟੇ ਉੱਪਰ, ਇੰਨਾ ਸੌਫਟ ਮੁਲਾਇਮ ਦੁਪੱਟਾ, ਬਿਲਕੁਲ ਸੌਫਟ ਮੁਲਾਇਮ ਦੁਪੱਟਾ ਰਹਿਣ ਵਾਲਾ, ਪੂਰਾ ਫੁੱਲ ਹੈਵੀ ਦੁਪੱਟਾ ਰਹੂਗਾ। ਸਿਰਫ ਪ੍ਰਾਈਸ ਰਹਿਣੀ ਹੈ 250 ਰੁਪਈਆ। ਆਹ ਵਾਲੀ ਸ਼ਰਟ ਚੈੱਕ ਕਰੋ ਜੀ, ਇਹ ਤੁਹਾਨੂੰ ਸਿਰਫ 100 ਰੁਪਏ 'ਚ ਹੀ ਮਿਲਣੀ ਹੈ, ਕਿਉਂਕਿ ਥੋੜੀ ਜਿਹੀ ਇਹ 'ਚ ਲਾਈਨ ਬਣੀ ਹੋਈ ਹੈ, ਪਰ ਡਿਜ਼ਾਈਨ ਲੱਗਦਾ ਜੀ ਕੋਈ ਲਾਈਨ ਲੱਗਦੀ। ਇਹ ਨਾਲ ਲੈ ਸਕਦੇ ਹੋ ਬਾਟਮ ਤੁਸੀਂ ਸੇਮ ਮੈਚਿੰਗ, ਠੀਕ ਹੈ। ਇਹ ਸ਼ਰਟ ਤੁਹਾਨੂੰ ਸਿਰਫ 100 ਰੁਪਏ 'ਚ ਹੀ ਪੈਣੀ ਹੈ। ਤੇ ਇਹ ਨਾਲ ਲੈ ਸਕਦੇ ਹੋ ਤੁਸੀਂ ਬਾਟਮ, ਦਿਖਾਈ ਹੈ ਤੁਹਾਨੂੰ ਅਸੀਂ, ਠੀਕ ਹੈ ਜੀ। ਇਹ ਵਾਲੀ ਸ਼ਰਟ ਦੇਖੋ ਜੀ, ਇਹ ਵੀ ਬਹੁਤ ਪਿਆਰੀ ਸ਼ਰਟ ਰਹਿਣ ਵਾਲੀ ਹੈ ਬਲੈਕ ਬੇਸ ਦੇ ਵਿੱਚ। ਲਓ, ਇਹਦਾ ਡਿਜ਼ਾਈਨ ਬਹੁਤ ਪਿਆਰਾ ਸ਼ਰਟ ਦਾ, ਇਹ ਵੀ 150 ਦੇ ਵਿੱਚ ਹੀ ਰਹਿਣੀ ਹੈ। ਨੈਕ ਦੇਖੋ ਜੀ, ਬਹੁਤ ਪਿਆਰਾ ਜਿਹਾ ਨੈਕ ਬਣਿਆ ਹੋਇਆ ਇਹਦਾ, ਚੈੱਕ ਕਰੋ ਜੀ। ਦੇਖੋ, ਬਹੁਤ ਪਿਆਰਾ ਨੈਕ ਬਣਿਆ ਹੋਇਆ। ਸ਼ਰਟ ਦਾ ਡਿਜ਼ਾਈਨ ਚੈੱਕ ਕਰੋ, ਬਹੁਤ ਪਿਆਰਾ ਡਿਜ਼ਾਈਨ ਹੈ ਜੀ। ਪ੍ਰਾਈਸ ਰਹਿਣੀ ਹੈ 150 ਇਹਦੀ। ਤੇ ਇਹ ਵਾਲੀ ਲੈ ਸਕਦੇ ਹੋ ਨਾਲ ਬਾਟਮ, ਠੀਕ ਹੈ ਜੀ। ਇਹ ਵਾਲੀ ਸਾਡੇ ਕੋਲੇ ਸ਼ਰਟਾਂ ਸੀਗੀਆਂ ਰੈਸਟ ਕਲਰ ਦੇ ਵਿੱਚ। ਲਓ ਜੀ, ਇਹ ਸ਼ਰਟਾਂ ਤੁਹਾਨੂੰ ਪਹਿਲਾਂ ਵੀ ਦਿਖਾਈਆਂ ਸੀ, ਰੈਸਟ ਦੇ ਵਿੱਚ ਆਊਗੀ ਜੀ ਇਹ ਸ਼ਰਟ। ਰੈਸਟ ਜਿਹਾ ਕਲਰ ਹੈ, ਬਹੁਤ ਪਿਆਰੀ ਹੈ ਜੀ। ਜੇ ਕਿਸੇ ਨੇ ਲੈਣੀ ਹੈ, 250 ਦੀ ਸ਼ਰਟ ਹੈ। ਇਹ ਆਊਗੀ ਜੀ ਕਾਫੀ, ਲਓ, ਇਹ ਕਾਫੀ ਬੇਸ ਦੇ ਵਿੱਚ ਆਊਗੀ, ਇਹਦੀ ਵੀ ਪ੍ਰਾਈਸ ਰਹਿਣੀ ਹੈ 250। ਤੇ ਇਹਦੇ ਨਾਲ ਤੁਸੀਂ ਕਾਫੀ ਕਲਰ ਦਾ ਦੁਪੱਟਾ ਵੀ ਲੈ ਸਕਦੇ ਹੋ, ਠੀਕ ਹੈ ਜੀ।
ਤੇ ਇਹ ਵਾਲੀ ਸ਼ਰਟ ਆਉਣੀ ਆ ਜੀ ਬਲੈਕ ਦੇ ਵਿੱਚ। ਬਲੈਕ ਦੇ ਨਾਲ ਤੁਸੀਂ ਬਲੈਕ ਬਾਟਮ ਵੀ ਲੈ ਸਕਦੇ, ਕਾਰਬਨ ਬਲੈਕ ਕਲਰ ਹੈ ਜੀ ਇਹ। ਲਓ, ਇੱਕ ਇਹ ਵਾਲੀ ਸ਼ਰਟ ਰਹਿਣੀ ਆ, ਇਹਨਾਂ ਦੀ ਪ੍ਰਾਈਸ ਰਹਿਣੀ ਆ 250 ਰੁਪਿਆ, ਠੀਕ ਹੈ। ਇਹ ਕਾਫੀ ਸ਼ਰਟਾਂ ਜੀ ਸਾਡੇ ਕੋਲੇ ਇੱਦਾਂ ਦੇ ਡਿਜ਼ਾਈਨ ਦੀਆਂ, ਲੈ ਸਕਦੇ ਹੋ ਜਿੰਨੀਆਂ ਮਰਜ਼ੀ। ਜੀ ਕਲਰ ਦੇ ਵਿੱਚ ਰਹਿਣੀ ਆ, ਨਾਲ ਲੈ ਸਕਦੇ ਹੋ ਬਾਟਮ ਤੁਸੀਂ ਫਰੋਜ਼ੀ ਕਲਰ ਦੀ, ਇਹ ਨਾਲ ਲੈ ਸਕਦੇ ਹੋ ਫਰੋਜ਼ੀ ਕਲਰ ਦਾ ਹੀ ਦੁਪੱਟਾ। ਲਓ ਜੀ, ਇਹ ਫਰੋਜ਼ੀ ਕਲਰ ਦਾ ਨਾਲ ਦੁਪੱਟਾ ਲੈ ਸਕਦੇ ਹੋ। 120 ਦਾ ਦੁਪੱਟਾ ਪੈਣਾ ਤੁਹਾਨੂੰ ਤੇ ਸ਼ਰਟ ਪੈਣੀ ਹੈ ਤੁਹਾਨੂੰ 250 ਦੀ ਜੀ। ਇਹ ਕਾਟਨ ਦੀ ਸ਼ਰਟ ਹੈ ਤੇ ਪ੍ਰਾਈਸ ਰਹਿਣਾ ਇਹਦਾ 250। ਅਗਲੀ ਸ਼ਰਟ ਚੈੱਕ ਕਰੋ ਜੀ। ਲਓ ਜੀ, ਇਹ ਵੀ ਬਹੁਤ ਸੋਹਣੇ ਡਿਜ਼ਾਈਨ ਦੇ ਵਿੱਚ ਬਣੀ ਹੋਈ ਹੈ, ਮਹਿੰਦੀ ਸ਼ੇਡ 'ਚ ਡਿਜ਼ਾਈਨ ਹੈ ਵਾਲੀ ਸ਼ਰਟ ਦਾ। 250 ਰਹਿਣੀ ਇਹਦੀ ਪ੍ਰਾਈਸ। ਦੇਖੋ ਜੀ, ਬਹੁਤ ਸੋਹਣੀ ਸ਼ਰਟ ਬਣੀ ਹੈ ਜੀ। ਦੇਖੋ, ਡਿਜ਼ਾਈਨ ਚੈੱਕ ਕਰੋ ਜੀ ਸ਼ਰਟ ਦਾ। ਬੈਕ ਇਹਦੀ ਪਲੇਨ ਰਹਿਣੀ ਹੈ ਇਦਾਂ। ਪ੍ਰਾਈਸ ਰਹਿਣਾ ਇਹਦਾ 250 ਰੁਪਿਆ। ਜਲਦੀ ਜਲਦੀ ਦਿਖਾਉਣੇ ਤੁਹਾਨੂੰ ਸ਼ਰਟਾਂ। ਸਕਦੇ ਹੋ ਵਾਈਨ ਕਲਰ ਦੇ ਵਿੱਚ ਤੇ ਇਹਦੇ ਨਾਲ ਇਹ ਲੈ ਸਕਦੇ ਹੋ ਬਾਟਮ ਜੀ, ਠੀਕ ਹੈ ਜੀ। ਇਹ ਸ਼ਰਟਾਂ ਦਾ ਡਿਜ਼ਾਈਨ ਤੁਹਾਨੂੰ ਪਤਾ ਹੀ ਹੈ, ਜ਼ਿਆਦਾ ਓਪਨ ਕਰਕੇ ਨਹੀਂ ਦਿਖਾਉਂਦੇ ਅਸੀਂ। ਤੇ ਇੱਕ ਆਹ ਵਾਲੀ ਸ਼ਰਟ ਦੇਖੋ ਜੀ, ਕਾਫੀ ਕਲਰ ਦੇ ਵਿੱਚ ਹੈ। ਜਿਹੜਾ ਪਹਿਲਾ ਡਿਜ਼ਾਈਨ ਓਪਨ ਕੀਤਾ ਸੀ, ਸੇਮ ਉਹਦੇ ਵਿੱਚ ਹੈ। ਡਿਜ਼ਾਈਨ ਬਹੁਤ ਪਿਆਰਾ ਜੀ ਇਹ ਵਾਲੀ ਸ਼ਰਟ ਦਾ ਵੀ। ਲਓ, 250 ਦੀ ਪ੍ਰਾਈਸ ਰਹਿਣੀ ਹੈ ਜੀ। ਚੈੱਕ ਕਰੋ ਜੀ, ਬਹੁਤ ਸੋਹਣੀ ਸ਼ਰਟ ਹੈ, ਕਾਫੀ ਬੇਸ ਦੇ ਵਿੱਚ ਹੈ। ਤੇ ਅਗਲੀ ਸ਼ਰਟ ਰਹਿਣੀ ਹੈ ਬਲੂ ਜਿਹੇ ਸ਼ੇਡ 'ਚ। ਲਓ, ਇਹ ਵੀ ਸ਼ਰਟ ਰਹਿਣੀ ਹੈ ਬਲੂ ਦੇ ਵਿੱਚ। ਇਹਦੀ ਵੀ ਕਾਫੀ ਪਿਛਲੀ ਵਾਰ ਕਾਫੀ ਡਿਮਾਂਡ ਸੀ ਵਾਲੀ ਸ਼ਰਟ ਦੀ ਜੀ, ਪ੍ਰਿੰਟ ਦੀ। ਲਓ ਜੀ, ਪ੍ਰਾਈਸ ਰਹਿਣੀ ਹੈ ਸਿਰਫ ਇਹਦੀ 250। ਬਹੁਤ ਪਿਆਰਾ ਡਿਜ਼ਾਈਨ ਹੈ ਜੀ ਇਹਦਾ, ਚੈੱਕ ਕਰ ਲਓ। ਇੱਕ ਇਹ 'ਚ ਆਉਣੀ ਹੈ ਵਾਈਨ ਕਲਰ। ਲਓ ਜੀ, ਇੱਕ ਇਹ 'ਚ ਵਾਈਨ ਕਲਰ ਆਉਣੀ ਹੈ। ਕਾਟਨ ਦੀ ਸ਼ਰਟ ਹੈ ਬਿਲਕੁਲ। ਪ੍ਰਾਈਸ ਰਹਿਣੀ ਹੈ 250 ਤੇ ਇਹ ਨਾਲ ਲੈ ਸਕਦੇ ਹੋ ਤੁਸੀਂ ਇਹਦੇ ਨਾਲ ਮੈਚਿੰਗ ਬਾਟਮ ਜੀ। ਲਓ, ਇਹ ਮੈਚਿੰਗ ਬਾਟਮ ਲੈ ਸਕਦੇ ਹੋ, ਠੀਕ ਹੈ ਜੀ। ਬਹੁਤ ਸੋਹਣੀ ਸ਼ਰਟ ਰਹਿਣ ਵਾਲੀ ਹੈ ਜੀ ਇਹ। ਤੇ ਅਗਲੀ ਸ਼ਰਟ ਰਹਿਣੀ ਹੈ ਜੀ ਆਹ ਵਾਲੀ, ਚੈੱਕ ਕਰੋ, ਲਾਈਟ ਜੀ ਲਵੰਡਰ ਕਲਰ ਦੀ ਬਹੁਤ ਪਿਆਰੀ ਸ਼ਰਟ ਹੈ। ਚੈੱਕ ਕਰੋ ਜੀ, ਬਹੁਤ ਸੋਹਣੀ ਸ਼ਰਟ ਰਹਿਣੀ ਹੈ। ਬਾਰਡਰ ਦਿਖਾ ਦਿੰਦੇ ਨੀਚੇ ਤੁਹਾਨੂੰ ਬਣਿਆ ਹੋਇਆ ਇਦਾਂ, ਬਹੁਤ ਸੋਹਣਾ ਬਾਰਡਰ ਹੈ ਤੇ ਇਹ ਨਾਲ ਲੈ ਸਕਦੇ ਹੋ ਤੁਸੀਂ ਮੈਚਿੰਗ ਬਾਟਮ ਜੀ। ਇਹ ਵੀ ਬਹੁਤ ਸੋਹਣੀ ਸ਼ਰਟ ਰਹਿਣੀ ਹੈ ਜੀ, ਠੀਕ ਹੈ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਆਹ ਵਾਲੀ ਸ਼ਰਟ। ਇਹ ਪ੍ਰਾਈਸ ਰਹਿਣਾ 200 ਰੁਪਿਆ। ਇਹ ਵੀ ਸ਼ਰਟ ਬਹੁਤ ਸੋਹਣੀ ਸ਼ਰਟ ਰਹਿਣੀ ਹੈ ਜੀ। ਲਓ ਜੀ, 200 ਰੁਪਿਆ ਸ਼ਰਟ ਦਾ ਪ੍ਰਾਈਸ ਰਹਿਣ ਵਾਲਾ। ਡਿਜ਼ਾਈਨ ਚੈੱਕ ਕਰ ਲਓ, ਬਹੁਤ ਸੋਹਣਾ ਡਿਜ਼ਾਈਨ ਹੈ। ਇਹ ਵਾਲੀ ਸ਼ਰਟ ਦੇਖੋ ਜੀ। ਲਓ ਜੀ, ਇਹਦੇ ਨਾਲ ਰਹਿਣੀ ਹੈ ਇਹ ਵਾਲੀ ਬਾਟਮ, ਠੀਕ ਹੈ ਜੀ। ਇਹ ਵੀ ਬਹੁਤ ਸੋਹਣੀ ਸ਼ਰਟ ਹੈ, ਪ੍ਰਾਈਸ ਰਹਿਣੀ ਹੈ ਜੀ 250।
ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਇਹ ਵਾਲੀ ਸ਼ਰਟ। ਇਹ ਵੀ ਬਹੁਤ ਪਿਆਰੀ ਹੈ, ਇਹਦੇ ਨਾਲ ਇਹ ਵਾਲੀ ਬਾਟਮ ਰਹਿਣੀ ਆ। ਪ੍ਰਾਈਸ ਰਹਿਣਾ ਇਹਦਾ ਵੀ 250 ਜੀ। ਤੇ ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ ਆਹ ਵਾਲੀ ਸ਼ਰਟ। ਦੇਖੋ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ। ਇਹਦੇ ਨਾਲ ਲੈ ਸਕਦੇ ਹੋ ਤੁਸੀਂ ਇਹ ਵਾਲੀ ਬਾਟਮ। ਇਹਦੀ ਪ੍ਰਾਈਸ ਰਹਿਣੀ ਆ ਜੀ ਸਿਰਫ 150। ਇਹ ਵਾਲੀ ਸ਼ਰਟ ਦੀ ਪ੍ਰਾਈਸ 150 ਰਹਿਣੀ ਹੈ ਜੀ। ਠੀਕ ਹੈ ਜੀ। ਲਓ, ਆਹ ਵਾਲੀ ਸ਼ਰਟ ਚੈੱਕ ਕਰੋ ਜੀ, ਬਹੁਤ ਸੋਹਣੀ ਸ਼ਰਟ ਰਹਿਣ ਵਾਲੀ ਹੈ, ਡਿਜ਼ਾਈਨ ਇਹਦਾ, ਤੇ ਇਹ ਵਾਲੀ ਲੈ ਸਕਦੇ ਹੋ ਨਾਲ ਬਾਟਮ 'ਚ। ਠੀਕ ਹੈ ਜੀ। ਸ਼ਰਟਾਂ ਤੁਹਾਨੂੰ ਸਾਰੀਆਂ ਓਪਨ ਕਰ ਦਿੰਦੇ ਆ ਜੀ, ਜਿਹੜਾ ਡਿਜ਼ਾਈਨ ਪਸੰਦ ਆਉਂਦਾ ਸਕਰੀਨਸ਼ਾਟ ਲੈ ਲਓ। ਸ਼ਰਟਾਂ ਦੀ ਪਿਕ ਉਹੀ ਪਾਇਓ ਜੀ ਜਿਹੜੀਆਂ ਤੁਸੀਂ ਲੈਣੀਆਂ ਸਾਡੇ ਕੋਲੋਂ। ਠੀਕ ਹੈ ਜੀ, ਐਦਾਂ ਨਹੀਂ ਹੈਗਾ ਵੀ ਸਾਰੀਆਂ ਪੁੱਛ ਲਓ, ਜਿਹੜੀਆਂ ਤੁਹਾਨੂੰ ਪਸੰਦ ਆ ਉਹਨਾਂ ਦੀ ਹੀ ਪਿਕ ਸਾਨੂੰ ਸੈਂਡ ਕਰਿਓ। ਲਓ ਜੀ, ਇਹ ਨਾਲ ਰਹਿਣੀ ਆ ਬਾਟਮ, ਚੈੱਕ ਕਰੋ ਜੀ। ਤੇ ਆਹ ਵਾਲੀ ਸ਼ਰਟ ਦੇਖੋ, ਲਓ, ਇਹ ਵੀ ਡਿਜ਼ਾਈਨ ਬਹੁਤ ਸੋਹਣਾ ਰਹਿਣ ਵਾਲਾ। ਇਹ ਨਾਲ ਰਹੂਗੀ ਜੀ ਬਾਟਮ। ਸਿਰਫ ਉਹੀ ਸ਼ਰਟਾਂ ਸਾਨੂੰ ਦਿਖਾਇਓ ਕਿਹੋ ਜੀ ਜਿਹੜੀਆਂ ਤੁਸੀਂ ਲੈਣੀਆਂ। ਸ਼ਰਟਾਂ ਸਾਰੀਆਂ ਬਹੁਤ ਪਿਆਰੀਆਂ ਜੀ। ਇਹ ਵਾਲੀ ਸ਼ਰਟ ਦੇਖੋ ਜੀ, ਇਹ ਨਾਲ ਰਹੂਗੀ ਬਾਟਮ। ਠੀਕ ਹੈ ਜੀ, ਆਹ ਵਾਲੀ ਸ਼ਰਟ ਚੈੱਕ ਕਰੋ, ਇਹਦਾ ਬਾਰਡਰ ਆਊਗਾ ਜੀ ਇੱਦਾਂ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਬਾਰਡਰ ਬਣਿਆ ਨੀਚੇ ਘੇਰੇ ਦਾ। ਜਿਗ ਜੈਗ ਦੀ ਸ਼ਰਟ ਹੈ ਤੇ ਇਹ ਨਾਲ ਰਹੂਗੀ ਜੀ ਬਾਟਮ। ਲਓ, ਇਹ 250-250 ਵਾਲੀਆਂ ਸ਼ਰਟਾਂ ਜੀ ਸਾਰੀਆਂ। ਠੀਕ ਹੈ ਜੀ, 250-250 ਵਾਲੀਆਂ ਸ਼ਰਟਾਂ। ਇਹ ਸ਼ਰਟ ਦਾ ਡਿਜ਼ਾਈਨ ਦੇਖੋ ਜੀ, ਇਹ ਵੀ ਬਹੁਤ ਪਿਆਰਾ। ਇਹਦੇ ਨਾਲ ਵੀ ਸੇਮ ਤੁਸੀਂ ਇਹੀ ਬਾਟਮ ਲੈ ਸਕਦੇ ਹੋ। ਲਓ, ਪਿਸਤਾ ਕਲਰ ਦੀ ਸ਼ਰਟ ਹੈ ਤੇ ਨਾਲ ਤੁਸੀਂ ਇਹੀ ਬਾਟਮ ਲੈ ਸਕਦੇ ਹੋ ਪਿਸਤਾ ਕਲਰ ਦੀ। ਲਓ ਜੀ, ਠੀਕ ਹੈ ਜੀ, ਬਹੁਤ ਪਿਆਰਾ ਡਿਜ਼ਾਈਨ ਹੈ। ਇਹ ਸ਼ਰਟ ਰਹਿਣੀ ਹੈ 250 ਦੀ। ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ ਸ਼ਰਟ ਪੀਸ। ਇਹਨਾਂ ਦਾ ਸਕਰੀਨਸ਼ਾਟ ਲੈ ਸਕਦੇ ਹੋ, ਜਿਹੜਾ ਤੁਹਾਨੂੰ ਸ਼ਰਟ ਪੀਸ ਪਸੰਦ ਹੈ ਜੀ, ਤਾਂ ਉਹ ਸ਼ਰਟ ਪੀਸ ਦਾ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਕੱਲ੍ਹ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਦੇਖੋ ਜੀ, ਬਹੁਤ ਪਿਆਰੇ ਪਿਆਰੇ ਡਿਜ਼ਾਈਨਾਂ 'ਚ ਸ਼ਰਟਾਂ ਮਿਲਣ ਵਾਲੀਆਂ। ਇਹਦੇ ਵਿੱਚ ਇੱਕ ਮਿਲੂਗੀ ਤੁਹਾਨੂੰ ਮਹਿੰਦੀ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕੱਲ੍ਹ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ। ਅੱਜ ਦੀ ਇੱਥੇ ਹੀ ਵੀਡੀਓ ਖਤਮ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ।